ਦੂਜੇ ਪਾਸੇ ਹਾਕਮਪੁਰ ਦੀ ਟੀਮ ਹੈ ਪਹਿਲੀ ਕਾਉਂਡੀ ਪੈ ਗਈ ਉਸਰਨਿਆ ਸਤ ਬਾਬਾ ਰਮਜੀਤ ਸਿੰਘ ਤਪਤਰਾਜ ਮਹਾਲੀ ਵਾਲੇ ਸਰਪ੍ਰਸਤ ਨੇ ਸਾਡੇ ਕਲੱਬ ਦੇ 31000 ਦਾ ਯੋਗਦਾਨ ਹੈ ਬਲਜਿੰਦਰ ਸਿੰਘ ਜੀ ਠਰਦੀ ਵਾਲੇ 21000 ਦਾ ਯੋਗਦਾਨ ਧੰਨਵਾਦ ਲਓ ਮੀਤੂ ਐਰ ਦੀ ਧਰਤੀ ਦਾ ਮੇਰੇ ਲਈਓ ਪਹਿਲੀ ਰੇਡ ਆ ਮੈ ਦੀਪਾ ਕੇ ਪਹਿਲਾ ਨੰਬਰ ਆਪਣੀ ਟੀਮ ਵਾਸਤੇ ਜੋੜ ਗਿਆ ਔਰ ਅਗਲੀ ਰੇਡ ਆ ਮੁੰਡਾ 2023 ਦਾ ਸੀਜ਼ਨ ਬੇ ਆ ਪ੍ਰਾਂਟੀ ਦੀ ਟੀਮ ਦੇ ਲਈ ਖੇਡਿਆ ਹੈ ਪੰਕਜ 베ਰੀ ਵਾਲਾ ਕਬੱਡੀ ਪਾਉਣ ਲਈ ਵੱਧ ਗਿਆ ਸੰਧੂਆ ਇਹ ਕਹਿੰਦੇ 베ਰੀ ਪੰਕਜੂ ਕਬੱਡੀ ਪਾ ਰਿਹਾ ਹੈ ਹਾਕਮ ਮਰੀਆ ਇੱਕ ਪਾਸੇ ਲੱਗਿਆ ਹੋਇਆ ਤੇ ਬਚਾਰ ਮੈੰਗੋ ਲੱਗਿਆ ਹੋਇਆ ਆ ਜੱਗੂ ਆ ਪਰ ਆ ਪੰਕਜ ਜਵੇਰੀ ਵਾਲਾ ਆ ਚੰਦਿਆ ਕਹਿੰਦੇ ਦਬੁਰਜੀ ਵਾਲਾ ਉਹ ਕਹਿੰਦੇ ਜਦੋਂ ਆਪਾਂ ਜਲੰਧਰ ਵੱਲੋਂ ਅੰਮ੍ਰਿਤਸਰ ਵੱਲ ਜਾਂਦੇ ਆ ਰਾਹ ਦੇ ਵਿੱਚੋਂ ਗੋਲਡਨ ਗੇਟ ਆਉਂਦਾ ਹੈ ਗੋਲਡਨ ਗੇਟ ਦੇ ਸੱਜੇ ਪਾਸੇ ਪਿੰਡ ਹੈ ਜਦ ਦਬੁਰਜੀ ਮੇਰੇ ਵੀਰੋ ਉਹ ਧਰਤੀ ਦਾ ਬੱਬਰ ਸ਼ੇਰ ਕਬੱਡੀ ਪਾ ਰਿਹਾ ਹੈ ਉਹ ਵੇਖਾਂਗੇ ਕਿ ਅੰਮ੍ਰਿਤਸਰੀਏ ਮੁੰਡਿਆ ਓਏ ਕੱਚੀਆਂ ਕਲੀਆਂ ਨਾ ਤੋੜ ਤੇਰੇ ਮਿੱਠੜੇ ਨੇ ਬੋਲ ਅੰਮਰਸਰੀਏ ਮੁੰਡਿਆ ਓਏ ਕੱਚੀਆਂ ਕਲੀਆਂ ਨਾ ਤੋੜ ਆਹ ਕਹਿੰਦੇ ਬੂਪਣਿਆਂ ਵਾਲਾ ਛੱਟਿਆਂ ਵਾਲਾ ਬੂਪਣਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਇੱਕ ਪਾਸੇ ਜੱਗੂ ਲੱਗਿਆ ਹੋਇਆ ਇੱਕ ਪਾਸੇ ਸੋਨੂ ਰਾਜਪੁਰੇ ਵਾਲਾ ਤੇ ਨਾਲ ਮੰਗੋ ਤੇ ਨਾਲ ਬੱਜੀ ਆਹ ਰਾਜਪੁਰੇ ਦੀ ਧਰਤੀ ਦਾ ਸੋਨੂ ਹਰਿਆਣੇ ਵਾਲਾ ਜਫਾ ਲਾ ਗਿਆ ਕਬੱਡੀ ਪੈ ਗਈ ਸੰਦੂਆ ਛੇੜ ਕਹਾਣੀ ਕੀਪ ਆਸਟ੍ਰੇਲੀਆ ਉਹਦਾ ਵੱਡਾ ਰੋਲ ਆਦ ਇਸ ਕੱਪ ਦੇ ਲਈ ਆ ਕੀਪ ਆਸਟ੍ਰੇਲੀਆ ਦਾ ਵੀ ਧੰਨਵਾਦ ਹੈ ਆ ਮੀਤੂ ਮੇਰੇ ਵੀਰੋ ਐਨ ਪਿੰਡ ਵਾਲਾ ਸਵੇ ਕਬੱਡੀ ਪੌਂਡ ਲਈ ਵੱਧ ਗਿਆ ਇੱਕ ਬੰਨੇ ਦੇਖਾਂਗੇ ਪਹਾੜੀ ਲੱਗਾ ਹੋਇਆ ਮੰਨੇ ਪਰ ਮੰਨੇ ਯਾਫੀਆਂ ਵਿੱਚ ਵੱਡਾ ਟੱਕ ਪਰ ਤੋਂ ਪਰ ਤੋਂ ਲਾਸਟ ਨੰਬਰ ਦਾ ਰੀਪਲੇਅ ਹੈ ਨੋਟ ਕਰਿਓ ਸਾਹਮਣੇ ਕਬੱਡੀ ਸੁਨੀਲ ਦੇ ਬਾਦਰੀਆ ਚਾਲੋ ਜਵਾਨਾ ਪਾਕ ਕਬੱਡੀ ਕਬੱਡੀ ਪਾਉਂਡ ਦੇ ਲਈ ਪੰਕਜ 베ਰੀ ਵਾਲਾ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਜੱਗੂਆ ਸ਼ੇਰ ਮੁੰਡੇ ਨੂੰ ਆਹ ਕਹਿੰਦੇ ਰਾਜਪੁਰੇ ਵਾਲਾ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਪਰ ਦੂਜੇ ਪਾਸੇ 베ਰੀ ਵਾਲਾ ਪੰਕਜ ਉਹ ਚੱਲਿਆ ਅੰਮਰਸਰੀਆ ਉਹ ਸਵਰਨੇਆ ਸ਼ੇਰ ਕਹਾਣੀ ਹਾ ਤਬਰਜੀ ਵਾਲਾ ਦੀਪ ਮੇਰੇ ਵੀ ਉਹ ਐਕਸ਼ਨਾਂ ਵਾਲੀ ਮਸ਼ੀਨ 90 ਇਹ ਖੇਡ ਕਬੱਡੀ ਦਾ ਸਦਾ ਹੱਸਦਾ ਹੀ ਰਹਿੰਦਾ ਹੈ ਇਹ ਅਦਬੁਰਜੀ ਵਾਲਾ ਦੀਪ ਹਰ ਦਿਲੋਂ ਜੀਤ ਹੁਣ ਦੇਖਾਂਗੇ ਸਾਹਮਣੇ ਪਹਾੜੀ ਦੇ ਨਾਲ ਟੱਕਰ ਤੇ ਨੰਬਰ ਇਸ ਸਮੇਂ ਦੇਖਦੇ ਆ ਦਬੁਰਜੀ ਵਾਲਾ ਦੀਪ ਆਪਣੀ ਟੀਮ ਦੇ ਬਾਅਦ ਤੇ ਜੋੜ ਗਿਆ ਅਰਜੰਦਰ ਸਿੰਘ ਨਾਂ ਹੈ ਗੱਪਰੂ ਦਾ ਪਰ ਕਬੱਡੀ ਜਗਤ ਵਿੱਚ ਬੂਪਨਾ ਕਹਿੰਦੇ ਆ ਹਾਕਮ ਵਾਲਿਆ ो गल ऐं बननी गभरूआ जफ्फे लाने पै हैं जफे लाने पै गल हैं गलता बननी देखो एक बने रेंबो और दूसरे बने बू बना ਨੰਬਰ ਜਿਹੜਾ ਰੇਡਰ ਦਾ ਨੰਬਰ ਬੂਬੜੇ ਦਾ ਸੁਨੀਲ ਕਹਿੰਦੇ ਤੁਮਦਾਰ ਸਾਹਿਬ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਪਰ ਦੂਜੇ ਪਾਸੇ ਚਾਰ ਬੱਬਰ ਸ਼ੇਰ ਬਿੰਦਲ ਵਰਗੇ ਖੜਿਆ ਚਾਰਾਂ ਦੇ ਵਿੱਚੋਂ ਮੁਕਾਬਲਾ ਪਹਾੜੀ ਵਰਗੇ ਖੜਿਆ ਇੱਕ ਪਾਸੇ ਪਹਾੜੀ ਆ ਬਿੰਦਰਾ ਉਹ ਖੜਕਾ ਦਰਕਾ ਬੱਲੇ ਬੱਲੇ ਹੋ ਗਈ ਮਿੱਤਰੋ ਨੰਬਰ ਇਹਦਾ ਸੁਨੀਲ ਦੇ ਕਬਜੇ ਦੇ ਵਿੱਚ ਹੈ ਚੱਲ ਓਏ ਗੱਪਰੂਆ ਪਾਕ ਕਬੱਡੀ ਪੰਕਜ 베ਰੀ ਵਾਲਾ ਫੇਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਹਾਕਮ ਵਾਲਿਆ ਬਾਰੇ ਹਾਰਨੇ ਆਲ ਲੈ ਵੇਖ ਲੈਂਦਾ ਤੇ ਕਦੇ ਰੇਡਰ ਦੇ ਗਿੱਟੇ ਹਲ ਗੋਟਾ ਲ ਦੇਖ ਲੈਂਦਾ ਇਹ ਕਹਿੰਦਾ ਮੇਰਾ ਜੀ ਕਰਦਾ ਅੱਜ ਹਾਰਨੇ ਤੇ ਬੈਠਣ ਨੂੰ ਪਰ ਹੱਕ ਬਣ ਗਿਆ ਜੋਰ ਲਾਉਣਾ ਪੈਣਾ ਓਏ ਅੱਜ ਜੋਰ ਲਾਉਣਾ ਪੈਣਾ ਹੈ ਸਾਹਮਣੇ ਕਬੱਡੀ ਉਹ ਬਚਾਲੇ ਬੱਚੀ ਦੇ ਟੱਚ ਮਾਰਿਆ ਤੇ ਨੰਬਰ ਪੰਕਜ 베ਰੀ ਵਾਲਾ ਉਹ ਕਬੱਡੀ ਪੈ ਗਈ ਜਿਹੜੇ ਬਾਤੂ ਨੇ ਮੈਜੋ ਹੱਥ ਬੰਨ ਕੇ ਬੇਨਤੀ ਆ ਥੋੜੇ ਥੋੜੇ ਸਾਈਡ ਤੇ ਹੋ ਜਾ ਆਪਾਂ ਦਰਸ਼ਕਾਂ ਨੂੰ ਆਨੰਦ ਮਾਣ ਲੈਣ ਦਿਓ ਛੇੜ ਕਹਾਣੀ ਲਾਤ ਮੁਰਜੀ ਵਾਲਾ ਦੀਪ ਮੇਰੇ ਵੀ ਸਵੇ ਕਬੱਡੀ ਪਾ ਰਿਹਾ ਹੈ ਸਾਹਮਣੇ ਵੇਖੋ ਇੱਕ ਬੰਨੇ ਵਿੰਦਲਾ ਔਰ ਦੂਸਰੇ ਬਨੇ ਦੋਜੋਤੀ ਵਾਲਾ ਆ ਦੀਪ ਹੈ ਅੰਬਰਸਰੀਆ ਕਿ ਅੰਮ੍ਰਿਤ ਸਰਵਲ ਜਾਂਦੇ ਰਹੀਓ ਜਾਣਾ ਗੁਰਦੁਆਰੇ ਜੀ ਹਰੀ ਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਜੀ ਇਹ ਅੰਬਰਸਰੀਆ ਦਬਰਦੀ ਵਾਲਾ ਆਇਆ ਹੋਇਆ ਚੱਠਿਆਂ ਵਾਲਾ ਬੂਬਲਾ ਕਬੱਡੀ ਪਾ ਰਿਹਾ ਕਿਹ ਹਾਕਮ ਵਾਲੀ ਨੂੰ ਸੰਧੂਆ ਉਹ ਕਹਿੰਦੇ ਗੂਗਨਾ ਚੱਠਿਆਂ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਆ ਜੱਗੂ ਐ ਇਹ ਹਾਕਮ ਬੜਿਆ ਪਰ ਦੂਜੇ ਪਾਸੇ ਗੂਗਨਾ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਫੜਕਾ ਦੜਕਾ ਕਬੱਡੀ ਦਾ ਹਾਕਮ ਵਾਲੀ ਨੇ ਪਹਿਲਾ ਜੱਫਾ ਠੋਕਦਾ ਉਹ ਸੰਧੂਆ ਪਹਿਲਾ ਜੱਫਾ ਠੋਕਦਾ ਨਾਲੇ ਜੱਫਾ ਲੈ ਜਾਂਦਾ ਨਾਲੇ ਹਾਰਲੇ ਵਾਲ ਵੇਖੀ ਜਾਂਦਾ ਛੇੜ ਕਹਾੜੀ ਗਿਰਾ ਹਾਂ ਨਾਲੇ ਹਾਰਲੇ ਵਾਲ ਦੇਖੀ ਜਾਂਦਾ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ ਦੁਨੀਆ ਇਸ਼ਾਰੇ ਦੇ ਬੋਲ ਕਰਦੀ ਕਿ ਮਿੱਤਰਾਂ ਦੇ ਕੱਪ ਤੇ ਉਹ ਹੋਣੀ ਹੈ ਜਿਹੜੀ ਗੱਲ ਬਾਤ ਦੀ ਤੂੰ ਗੱਲ ਕਰਦੀ ਲਓ ਸਾਹਮਣੇ ਸੁਨੀਲ ਇਸ ਸਮੇਂ ਨੰਬਰ ਦਾ ਸ਼ਾਨਦਾਰ ਵਾਦਾ ਆਪਣੀ ਟੀਮ ਦੇ ਵਾਸਤੇ ਖੜਦਾ ਹੋਇਆ ਔਰ ਅਗਲੀ ਰੇਡ ਪਾਉਣ ਦੇ ਲਈ ਫੇਰ ਪੰਕਜ ਦੇਰੀ ਪਿੰਡ ਵਾਲਾ ਹਾਂ ਗੋਡੇ ਬਹੁਤ ਬਹੁਤ ਧੰਨਵਾਦ ਆ ਜੀ ਸਰਪੰਚ ਦਵਿੰਦਰ ਸਿੰਘ ਜੀ ਪਹੁੰਚੇ ਬਹੁਤ ਬਹੁਤ ਧੰਨਵਾਦ ਅਨੂਬ ਸਿੰਘ ਜੀ ਸਰਪੰਚ ਸਾਹਿਬ ਨੂੰ ਬੇਨਤੀ ਹੈ ਆਪਣਾ ਸਨਮਾਨ ਪਰ ਪ੍ਰਾਪਤ ਕਰ ਲੈਣਾ 11000 ਦਾ ਯੋਗਦਾਨ ਹੈ ਧਰਮਾਸੀ ਪਾਨੀਖੇੜ ਤੋਂ ਬਹੁਤ ਬਹੁਤ ਧੰਨਵਾਦ ਸੰਧੂ ਬ੍ਰਦਰ ਇੱਥੇ ਰੱਖ ਓਏ ਇੱਥੇ ਰੱਖ ਓਏ ਮੁੰਡਿਆ ਆ ਅੰਮਰਸਰੀਆ ਆ ਗਿਆ ਵੈ ਵਾ ਆ ਆ ਗਿਆ ਦਬਰਜੀ ਵਾਲਾ ਦੀਪ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਤੇ ਦੂਜੇ ਪਾਸੇ ਖੜੇ ਨੇ ਚਾਰਾਂ ਦੇ ਵਿੱਚੋਂ ਮੁਕਾਬਲਾ ਥੋੜੀ ਇੱਕੋ ਪੈਰੇ ਘੱਟ ਕਰਦੇ ਚਾਰਾਂ ਦੇ ਵਿੱਚੋਂ ਮੁਕਾਬਲਾ ਤੇ ਨੰਬਰ ਪਹਾੜੀ ਨਾਲ ਮੁਕਾਬਲਾ ਹੋਇਆ ਤੇ ਦੀਪ ਦੁਰਜੀਵ ਵਾਲਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਚੱਲੋ ਇੱਕ ਬਰੂਆ ਪਾਕ ਕਬੱਡੀ 베ਰੀ ਵਾਲਾ ਪੰਕਜ ਕਬੱਡੀ ਪਾਉਂਦਾ ਕਦੇ ਪਰਨੀ ਕੰਨੀ ਤੇ ਟੱਚ ਮਾਰ ਕਦੇ ਪਰਨੀ ਕੰਨੀ ਤੇ ਨਿਗਾ ਮਾਰਦਾ ਕਦੇ ਉਰਨੀ ਕੰਨੀ ਤੇ ਨਿਗਾ ਮਾਰਦਾ ਇਹ ਵੀ ਮੇਜਰਲੀ ਕਬੱਡੀ ਫੈਡਰੇਸ਼ਨ ਦੇ ਵਿੱਚ ਬਾਹਲਾ ਤੱਕ ਦਾ ਖੇਡਿਆ ਮੁੰਡਾ ਕਬੱਡੀ ਪਾਉਣ ਦੇ ਲਈ ਇੱਕ ਪਾਸੇ ਹਾਕਮ ਬਲਿਆ ਜੱਗੂ ਹੈ ਉਹ ਦੂਜੇ ਪਾਸੇ ਪੰਕਜ ਭੇਰੀ ਵਾਲਾ ਬੱਲੇ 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 ਹੱਟ ਪਿੱਛੇ ਕਹਿੰਦਾ ਫੇਰ ਮਿਲਾਂਗੇ ਪਿੱਛੋਂ ਹਾਕ ਨਾ जाट ਨੂੰ ਮਾਰੀ ਮੈਂ ਤਾਂ ਚੱਲਿਆ ਜਰੂਰੀ ਕੰਮ ਨੂੰ ਨੰਬਰ ਜਿਹੜਾ ਰੇਡਰ ਦਾ ਸਵਾਰ ਨਿਆਰ ਖੇਡ ਕਹਾਣੀ ਲਓ ਸੁਨੀਲ ਮੇਰੇ ਵੀਰੋ ਤਮਤਾਨ ਸਾਬ ਦੀ ਧਰਤੀ ਦਾ ਸਵੇ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ 'ਚ ਵਧਿਆ ਚਾਰ ਜਾਫੀ ਹੈ ਆਹ ਰਾਹੁਲ ਆ ਮੇਰੇ ਵੀਰੋ ਹਾਂ ਦੇ ਜਲਦੀ ਹੋਇ ਤਕਰ ਵਾਹ ਓਏ ਗੱਬਰੂਆ ਨੰਬਰ ਸੁਨੀਲ ਦਾ ਆ ਚੱਠਿਆਂ ਵਾਲਾ ਅਰਜਿੰਦਰ ਸਿੰਘ ਬੂਮਨਾ ਫੇਰ ਕਬੱਡੀ ਪਾਉਂਦਾ ਹੋਇਆ ਅਰਜਿੰਦਰ ਸਿੰਘ ਬੂਮਨਾ ਚੱਟਿਆਂ ਵਾਲਾ ਫੇਰ ਕਬੱਡੀ ਪਾ ਰਿਹਾ ਹੈ ਕਬੱਡੀ 365.com ਤੇ ਪੂਰੀ ਦੁਨੀਆ ਲਾਈਵ ਤੱਕ ਰਹੀ ਹੈ ਉਹ ਮੁਕਾਬਲਾ ਇੱਕ ਪਾਸੇ सोनू ਹੈ ਉਹ ਵੇਖਾਂਗੇ ਰਾਜਪੁਰੇ ਵਾਲਾ ਤੇ ਦੂਜੇ ਪਾਸੇ ਉਹ ਮੁਕਾਬਲਾ ਸਖਤ ਹੈ ਅੰਦੇ ਦੂਰ ਨੇ ਕਿ ਉੱਚੀ ਕੰਧ ਟੱਪਿਆ ਨਾ ਜਾਵੇ ਓਏ ਕੁੱਤੀਆਂ ਭੌਂਕਦੀਆਂ ਤੁਹਾਡੇ ਸਾਹਮਣੇ ਨੰਬਰ ਯਾਫੀਦ ਹੈ ਖੇਡ ਕਹਾਣੀਆਂ ਸਵਰਨਿਆ ਪੈਗੀ ਕਬੱਡੀ ਹਰ ਕੀਰਤ ਸਮਰਾ ਆਸਟ੍ਰੇਲੀਆ ਉਹਦੇ ਵੱਲੋਂ ਦੀਪ ਤੁਰਦੀ ਦੀਆਂ ਤਿੰਨ ਕਬੱਡੀਆਂ 1000 ਦੀਆਂ ਗੁਰਕੀਰਤ ਸਿੰਘ ਸਮਰਾ ਆਸਟ੍ਰੇਲੀਆ ਵਾਲੇ ਆ ਪਹਿਲੀ ਕਬੱਡੀ ਦੀਪ ਤੁਰਦੀ ਵਾਲੀ ਦੀ 1000 ਦੀ ਪੈ ਗਈ ਹੈ ਦੋ ਬਾਕੀ ਹੈ ਪੰਕਜ ਜਵੇਰੀ ਵਾਲਾ ਫੇਰ ਅਗਲੀ ਕਬੱਡੀ ਪੌਂਦਰੀ ਪਾ ਦਾਰ ਹੋਇਆ ਪਰ ਸਾਹਮਣੇ ਦੇਖੋ ਅਨੂਰ ਸਿੰਘ ਜੀ ਸਰਪਾਲ ਸਾਹਿਬ ਦਾ ਸਨਮਾਨ ਕੀਤਾ ਜਾ ਰਿਹਾ ਹੈ 11000 ਦਾ ਯੋਗਦਾਨ ਹੈ ਬਹੁਤ ਬਹੁਤ ਧੰਨਵਾਦ ਜੀ ਉਧਰੋਂ ਸਰਪੰਚ ਸਾਹਿਬ ਦਾ ਸਨਮਾਨ ਹੋ ਰਿਹਾ ਹੈ ਇਧਰੋਂ ਪੰਕਜ ਕਹਿੰਦੇ 베ਰੀ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਹਾਕਮ ਬਰੀਆ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਪਰ ਨੰਬਰ ਜਿਹੜਾ ਪੰਕਜ 베ਰੀ ਵਾਲਾ ਆਪਣੀ ਟੀਮ ਲਈ ਜੋੜ ਗਿਆ ਚੱਲੋ ਏ ਗੁਰਜੀ ਵਾਲਿਆ ਪਾ ਕਬੱਡੀ ਚੱਲੋ ਏ ਅੰਮਰਸਰੀਏ ਪਾ ਕਬੱਡੀ ਤੇ ਦੁਨੀਆ ਅਕਸ਼ਰਾਂ ਦੀ ਮਸ਼ੀਨ ਕਹਿੰਦੀ ਹੈ ਕਬੱਡੀ ਪਾਉਣ ਦੇ ਲਈ ਦੀਪ ਮੇਰੇ ਵੀਰੋ ਅੱਗੇ ਵੱਲ ਵਧਦਾ ਹੋਇਆ ਪਰ ਦੂਜੇ ਪਾਸੇ ਡਬਲ ਟੱਚ ਦਾ ਇਸ਼ਾਰਾ ਤੇ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਆ ਹੁਣ ਕਬੱਡੀ ਕਾਉਣੀ ਹੈ ਰੀਪਲੇ ਮੰਗਿਆ ਗਿਆ ਨੰਬਰ ਦਾ ਨੋਟ ਕਰਿਓ ਜੀ ਸਾਡੀ ਟੈਕਨੀਕਲ ਕਮੇਟੀ ਅਗਲੀਆ ਟੀਮਾਂ ਧਮੌਰੀ ਪੰਜਾਬ ਤੇ ਅਲੇਵਾ ਨਾਲ ਆਪਾ ਲੋਕੋ ਤੇ ਧਰਮ ਆ ਰਹੇ ਹੋ ਜੀ ਜਿਹੜਾ ਪਹਿਲਾਂ ਅਰੀਪ ਨੇ ਲੈਤਾ ਸੀ ਉਹ ਜਾਫੀਆਂ ਨੂੰ ਦਿੱਤਾ ਗਿਆ ਜੀ ਉਹ ਜਿਹੜਾ ਯਾਫੀ ਨੂੰ ਨੰਬਰ ਸੀ ਹਾਕਮ ਵਾਲੀ ਟੀਮ ਨੂੰ ਦਿੱਤਾ ਗਿਆ ਹੈ ਆ ਨੰਬਰ ਦਾ ਵੀ ਰੀਪਲੇਅ ਜਿਹੜੀ ਆ ਦੀਪਿਤ ਮੁਰਜੀ ਦੀ ਪਹਿਲਾ ਰੇਡ ਪਈ ਹੈ ਸਾਹਮਣੇ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਉਹ ਵੇਖਾਂਗੇ ਬੂਬਣਾ ਛੱਟਿਆਂ ਵਾਲਾ ਪਰ ਬਾਦਰੋ ਪਾਰ ਕਰਕੇ ਯਗੂ ਨੇ ਦੰਬਰਾ ਆਪਣੀ ਟੀਮ ਲਈ ਜੋੜ ਦਿੱਤਾ ਹੈ ਉਹ ਚੱਲਿਆ ਸੁਨੀਲ ਉਹ ਸਵਰਨਿਆ ਖੇਡ ਕਹਾਣੀ ਆ ਸੁਨੀਲ ਮੇਰੇ ਵੀਰੋ ਸਮੇ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ 'ਚ ਵਧਿਆ ਹੋਇਆ ਚਾਰ ਯਾਫੀਆਜ 'ਚੋਂ ਇੱਕ ਬੰਨੇ ਰਾਹੁਲ ਔਰ ਦੂਸਰੇ ਬੰਨੇ ਪਹਾੜੀ ਦੇ ਐਨ ਆਰ ਆ ਟ੍ਰਾਂਟੋ ਪੰਜਾਬੀ ਨਕੋਟਰ ਦੀ ਗੱਭਰੂ ਖੇਡਦੇ ਆ ਪਰ ਆ ਨੰਬਰ ਸਰੇ ਦੇਖਦੇ ਆ ਨੌਜਨ ਧਾਵੀ ਮੇਰੇ ਵੀਰੋ ਸੰਦੀਲ ਆਪਣੀ ਟੀਮ ਦੇ ਬਾਅਦ ਤੇ ਜੋੜਦਾ ਹੋਇਆ ਔਰ ਅਗਲੀ ਰੇਡ ਪਾਉਂਦ ਲਈ ਦੇਰੀ ਪਿੰਡ ਵਾਲਾ ਪੰਕ ਜਿਵੇਂ ਮੇਰੇ ਮਿੱਤਰੋ ਖੇਡ ਮੈਦਾਨ ਚ ਅੱਗੇ ਵੱਲ ਵਧਦਾ ਹੋਇਆ ਮਿਹਨਤ ਮਾਰੀ ਜਿੱਸ ਦੀ ਆ ਉਹ ਸਮਝਦਾ ਤੇ ਮਿਹਨਤ ਮਾਰੀ ਜਿੱਸ ਦੀ ਆ ਗੱਭਰੂ ਪਰ ਦੂਜੇ ਪਾਸੇ ਚਾਲ ਮੁਆਫੀ ਖੜਿਆ ਆ ਉਹ ਹਾਕਮ ਵਾਲਿਆ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਇੱਕ ਪਾਸੇ ਪੰਕਜ 베ਰੀ ਵਾਲਾ ਗੰਦਮਾ ਜਿਹਾ ਸ਼ਰੀਰ ਹੈ ਉਹ ਚੱਲਿਆ ਅੰਮ੍ਰਿਤਸਰੀਆ ਬਾਟਾਂ ਵੱਢਦਾ ਹੀ ਆਉਂਦਾ ਤੇ ਹੁਣ ਵੇਖਾਂਗੇ ਮੁਕਾਬਲਾ ਕਿਦੇ ਨਾਲ ਕਿਵੇਂ ਕਿਦਾਂ ਦਾ ਹੋਣਾ ਠਾਠਾ ਮਾਰਦਾ ਰੱਬ ਵਰਗੇ ਦਰਸ਼ਕਾਂ ਦਾ ਇਕੱਠ ਹੈ ਪਿਆਰਾ ਸੌਣ ਮੰਨਮੀ ਦੇ ਖੜਕਦੇ ਸਪੀਕਰ ਕਬੱਡੀ 365.com ਤੇ ਲਾਈਵ ਦਿਖਾਇਆ ਜਾ ਰਿਹਾ ਆ ਆ ਆ ਤੇਰੀ ਅਵਾਜ਼ ਨਾਲ ਲੀ ਆ ਓਏ ਮੁੰਡੇ ਕਬੱਡੀ ਪਾਵਲ ਦੀ ਜਿੱਦ ਕਰੀ ਜਾਂ ਅੱਖੀਆਂ ਸੋਹਣਿਆ ਤੈਨੂੰ ਵੇਖੀ ਜਾਵਣ ਦੀ ਹੋ ਜਿੱਤ ਕਰੀ ਜਾ ਰੱਖੀਆਂ ਦਮੁਰਜੀ ਆ ਰਿਹਾ ਤੈਨੂੰ ਵੇਖੀ ਰਗਣ ਦੀ ਅਗਲੇ ਮੈਚ ਐਕਸ਼ਨ ਤਾਂ ਪਰਦੇ ਆ ਜੇ ਜਿੱਤ ਗਏ ਬਣਦੇ ਆ ਕਿਉਂਕਿ ਢੇਰ ਆਏ ਹੋਏ ਆ ਅੱਜ ਢੇਰ ਵਾਲਿਆਂ ਨੂੰ ਖੁਸ਼ ਕਰਕੇ ਜਾਣਾ ਲਓ ਸਾਹਮਣੇ ਦੇਖਾਂਗੇ ਅਰਜਿੰਦਰ ਭੂਗਨਾ ਚੱਠਿਆ ਵਾਲਾ ਦੂਸਰੇ ਬੰਦੇ ਆ ਪਾਰੇ ਰਾਜਪੁਰੇ ਵਾਲਿਆ ਆ सोनू ਰਾਜਪੁਰੇ ਵਾਲਾ ਚੱਪਾ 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 ਧੰਮਾ ਚੱਪਾ ਚਰਖਾ ਚੱਲੇ ਚੱਪਾ ਚੱਪਾ ਚਰਖਾ ਚੱਲੇ ਆਹ ਵੇਖਾਂਗੇ ਨੰਬਰ ਜਿਹੜਾ ਇਸ ਵਕਤ ਮੇਰੇ ਮਨ ਰਾਜਪੁਰੇ ਵਾਲੇ ਸੂਰਨੂ ਨੇ ਜੋੜ ਲਿਆ ਚੱਲੋ ਸੁਨੀਲ ਪਾਕ ਕਬੱਡੀ ਸਾਹਮਣੇ ਸੁਨੀਲ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਪਹਾੜੀ ਪਰਲੇ ਪਾਸੇ ਲੱਗਿਆ ਹੋਇਆ ਤੇ ਸੁਨੀਲ ਵਰਗੇ ਰਾਹੁਲ ਵਰਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਬਿੰਦਰ ਵਰਗੇ ਕਿਹਦੇ ਨਾਲ ਮੁਕਾਬਲਾ ਹੋਣਾ ਹੈ ਮੇਰੇ ਵੀਰੋ ਆਹ ਇੱਕ ਪਾਸੇ ਬਿੰਦਰ ਹੈ ਤੇ ਦੂਜੇ ਪਾਸੇ ਸੁਨੀਲ ਉਹ ਨੰਬਰ ਆਪਣੀ ਟੀਮ ਲਈ ਜੋੜ ਗਿਆ ਹੱਥ ਪਿੱਛੇ ਕਹਿੰਦਾ ਫੇਰ ਮਿਲਾਂਗੇ ਇੱਕ ਹਲੇ ਰੇਡ ਬਾਕੀ ਹੈ ਆ ਹੋਣ ਵਾਲਾ ਨੰਬਰ ਅਗਲੀਆਂ ਟੀਮਾਂ ਦੋਨੇ ਤਨੌਰੀ ਆ ਗਈ ਬਈ ਤਨੌਰੀ ਪੰਜਾਬ ਤੇ ਲਿਵਾ ਰਿਆਣਾ ਬਾਬਾ ਭੋਲੇ RAM ਜੀ 11000 ਦਾ ਯੋਗਦਾਨ ਹੈ 11000 અનુਪਸਰ ਸਰਪੰਚ ਜੀ ਭਾਈ ਗੁਰਸੇਵਕ ਸਰਪੰਚੋ ਨੇ ਪੁੱਜੇ ਹੋਇਆ ਬਹੁਤ ਬਹੁਤ ਧੰਨਵਾਦ ਹੈ ਭਾਈ ਰਣਵੀਰ ਚੋਟਿਆ ਹੁਰੀ ਪੁੱਜੇ ਹੋਇਆ ਬਹੁਤ ਬਹੁਤ ਧੰਨਵਾਦ ਗੁਰਸੇਵ ਸਿੰਘ ਜੀ ਸਰਪੰਚ ਸਾਹਿਬ ਮਣਿਆਣੇ ਵਾਲੇ 21000 ਦਾ ਯੋਗਦਾਨ ਦਿੰਦੇ ਆ ਹਰਦੀਪ ਸਰਪਾਸਾ ਧੂਰੀ ਵਾਲੇ ਵੱਡੇ ਯੋਗਦਾਨ ਨੇ ਜਿਹੜੇ ਕਹਿੰਦੇ ਆ ਸਾਰੇ ਘਾਟੇ ਵਾਦੇ ਪੂਰੇ ਕਰਦਿਆਂਗੇ ਹਰਦੀਪ ਸਰਪੰਚ ਦੌਲਤਪੁਰਿਆ ਧੂਰੀ ਵਾਲਾ ਭਰਾ ਸਾਡਾ ਵਿਸ਼ੇ ਤੌਰ ਤੇ ਮੁਝਿਆ ਵੱਡੇ ਯੋਗਦਾਨ ਹੈ ਮੁਕਾਬਲਾ ਜਿਹੜਾ ਰਹਿੰਦਾ ਹਲੇ ਹਲੇ ਬਾਕੀ ਹੈ ਅਗਲਾ ਮੈਚ ਤਨੌਰੀ ਪੰਜਾਬ ਤੇ ਲੇਵਾ ਰਹਿਣਾ ਉਸ ਤੋਂ ਬਾਅਦ 75 ਦੇ ਜਿਹੜੇ ਦੋ ਸੈਮੀਫਾਈਨਲ ਮੈਚ ਨੋਟ ਕਰੋ ਢੇਰ ਏ ਤੇ ਹਾਸੇ ਵਾਲਾ ਢੇਰ ਬੀ ਤੇ ਜਮਾਲਪੁਰ ਸੇਖਾ ਇਹ ਟੀਮਾਂ ਜਿਹੜੀਆਂ 75 ਕਿਲੋ ਦੇ ਸੈਮੀ ਦਾ ਵੀ ਤਿਆਰ ਰਹਿ ਗਈ ਆ ਚੌਥੇ ਕੁਆਰਟਰ ਫਾਈਨਲ ਮੈਚ ਤੋਂ ਬਾਅਦ ਔਰ ਜਿਹੜਾ ਚੌਥਾ ਕੁਆਰਟਰ ਖੇੜਿਆ ਜਾਣਾ ਉਹ ਤਨੌਰੀ ਪੰਜਾਬ ਤੇ ਲੇਵਾ ਔਰ ਸੈਮੀ ਮੈਚ ਹੈ 75 ਦੇ ਢੇਰ ਏ ਤੇ ਹਾਸੇ ਵਾਲਾ ਢੇਰ ਬੀ ਤੇ ਜਮਾਲਪੁਰ ਸੇਖਾ ਇਹ ਮੈਚ ਹੋਣਗੇ ਔਰ ਅਗਲੇ ਕੁਆਰਟਰ ਦੇ ਦੌਰਾਨ ਸਾਡੇ ਗੁਰਕ੍ਰੀਪ ਦਾ ਆਸਟ੍ਰੇਲੀਆ ਉਨ੍ਹਾਂ ਵੱਲੋਂ ਆਇਆ 1000 ਦੀ ਕਬੱਡੀ ਜਿਹੜੀ ਲਾਸਟ ਪੈ ਰਹੀ ਹੈ ਦੀਪਤ ਬੁਰਜੀ ਦੀ 1000 ਦੀ ਮੇਰੇ ਵੀਰੋ ਲਾਸਟ ਕਬੱਡੀ ਪੈ ਰਹੀ ਹੈ ਹੁਣ ਵੇਖਾ ਇਹ ਗੁਰਕੀਤਾ ਆਸਟ੍ਰੇਲੀਆ ਦਾ 1000 ਰੁਪਿਆ ਜਾਫੀ ਦਾ ਹੋਣਾ ਪਹਾੜੀ ਦਾ ਹੋਣਾ ਜਾਂ ਫਿਰ ਤਪੁਰਜੀ ਵਾਲੇ ਅੰਮ੍ਰਿਤਸਰੀਏ ਦੀਪ ਦਾ ਹੋਣਾ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਨਹੀਂ ਰਿਸਾ ਆਹ 1000 ਫੜਾ ਦੋ ਹਰੇ ਰੰਗ ਦੇ 5-500 ਦੇ ਦੋ ਨੋਟ ਤਪੁਰਜੀਆ ਨੂੰ ਫੜਾ ਦੋ ਮੇਰੇ ਵੀਰੋ ਮੁਕਾਬਲਾ ਸਵਾਗਤ ਹੋ ਗਿਆ ਇਸ ਮੁਕਾਬਲੇ ਦੇ ਜਿਹੜੇ ਅੰਕ ਨੇ ਨੋਟ ਕਰਿਓ ਚੱਤਾ ਗਵਿੰਦਪੁਰੇ ਦੇ 10 ਨੇ ਹਾਕਮਪਾਲੇ ਦੇ ਨੰਬਰ ਨੇ ਜਿਹੜੇ 5.19 ਐ ਅਗਲੀ ਤਨੌਰੀ ਦੀ ਟੀਮ ਗਰਾਊਂਡ ਦੇ ਵਿੱਚ ਆਵੇ ਤਾਂ